ਉਹਨੇ ਫੈਸਲਾ ਲਿਆ ਕਿ ਮੈਂ ਆਪਣੇ ਭਰਾਵਾਂ ਦਾ ਜਿਹੜਾ ਕੁੱਤਾ ਇਹ ਖੁਸਣ ਨਹੀਂ ਦੇਣਾ, ਬਲੀਦਾਨ ਕਿਉਂ ਨਾ ਦੇਣਾ ਪਵੇ। ਉਹ ਮਰਨ ਵਰਤ ਤੇ ਬੈਠਾ ਜਗਜੀਤ ਸਿੰਘ ਡੱਲੇਵਾਲ, ਅੱਜ 23 ਦਿਨ ਦੇ ਵਿੱਚ ਸ਼ਾਮਲ ਹੋ ਗਿਆ ਉਹਨਾਂ ਨਾਲ ਮਰਨ ਵਰਤ। ਪਰ ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਫਰਕ ਰਹੀ। ਇਸ ਕਰਕੇ ਭਰਾਵੋ, ਤੁਸੀਂ ਅੱਜ ਇਹ ਸਰਕਾਰ ਤੇ ਆਪਾਂ ਜੇ ਸਾਨੂੰ
ਮੈਂ ਨਾ ਹੀ ਬੈਠੇ, ਕੋਈ ਪਰਵਾਹ ਨਹੀਂ। ਇਹ ਤਾਂ ਪ੍ਰਧਾਨ ਜੀ ਉੱਠ ਕੇ ਗਏ ਨੇ।
ਸਾਡੀ ਆਪਣੀ ਰਾਜਧਾਨੀ ਦੇ ਵਿੱਚ
ਆਪਣੇ ਪੰਜਾਬ ਪ੍ਰਧਾਨ।
ਜੋ ਅੱਜ ਦਾ ਰੇਲਵੇ ਲਾਈਨ
ਇਹ ਕੇਂਦਰ ਦੀ ਨਲਾਇਕ ਸਰਕਾਰ ਨੇ ਜਾਣ ਨਾ ਦਿੱਤਾ,
ਜੋ ਐਲਾਨ ਕੀਤਾ ਗਿਆ ਸੀ, ਉਹਦੇ ਮੁਤਾਬਕ ਜਿਹੜਾ ਅੱਜ ਰੇਲਵੇ ਟਰੈਕ
ਤੇ ਆਉਣ ਵਾਲੇ ਦਿਨਾਂ ਦੇ ਵਿੱਚ
ਦੋਵਾਂ ਫੋਰਮਾਂ ਵੱਲੋਂ
ਆਪਾਂ ਨੂੰ ਹੋਰ ਕਰੜੇ ਫੈਸਲੇ ਲੈਣੇ
ਜੋ ਕਿ ਸਰਕਾਰ ਕਹਿ ਰਹੀ ਸੀ ਕਿ ਕਿਸਾਨ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ ਤੇ ਜਿਹੜੇ ਇੱਥੇ ਲੋਕ ਲੜ ਰਹੇ ਨੇ, ਉਹ ਕਿਸਾਨ ਨੇ। ਅਸੀਂ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਪਿੰਡਾਂ ਦੇ ਵਿੱਚੋਂ ਅੱਜ ਵੱਡੇ ਇਕੱਠ ਕਰਕੇ ਇਸ ਟਰੈਕ ਤੇ ਲਿਆ ਕੇ ਬਿਠਾਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਸੰਘਰਸ਼ ਨੂੰ ਤੇਜ਼ ਕਰਾਂਗੇ, ਵੱਡੇ ਕਰਾਂਗੇ, ਔਰ ਸਰਕਾਰ ਨੂੰ ਦੱਸ ਦਿਆਂਗੇ ਕਿ ਅਸੀਂ ਪਿੰਡਾਂ ਦੇ ਵਿੱਚ ਜਿੰਨੇ ਲੋਕ ਆ, ਇਸ ਜਥੇਬੰਦੀ ਦਾ, ਇਸ ਮੋਰਚੇ ਦਾ ਜਿਹੜਾ
ਜਿਨ੍ਹਾਂ ਨੇ ਸਾਨੂੰ ਇਹਨਾਂ ਜ਼ਮੀਨਾਂ ਦੇ ਮਾਲਕ ਬਣਾਇਆ।
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਬਖਸ਼ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਪ੍ਰਧਾਨ, ਜੋ ਕਿ ਅੱਜ 18 ਤਰੀਕ ਦਾ ਐਲਾਨ ਕੀਤਾ ਸੀ ਦੋ ਫੋਰਮਾਂ ਵੱਲੋਂ, ਉਹ ਅੱਜ ਅਸੀਂ ਪੂਰਾ ਕਰ ਰਹੇ ਹਾਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਦੋਨੇ ਹੀ ਫੋਰਮ ਜਿਹੜੇ ਇਹ ਐਲਾਨ ਸੀ ਬੜੀ ਦੇਰ ਦਾ ਰੇਲ ਟਰੈਕ ਦਾ, ਅੱਜ ਵੱਡੀ ਗਿਣਤੀ ਦੇ ਵਿੱਚ ਜੋ ਕਿ ਬੀਬੀਆਂ ਵੀਰ ਇੱਥੇ ਪਹੁੰਚੇ ਨੇ, ਪਹੁੰਚ ਕੇ ਤੇ ਅੱਜ ਰੇਲ ਟਰੈਕ ਨੂੰ ਜਾਮ ਕੀਤਾ ਹੈ ਤੇ ਪੰਜਾਬ ਸਰਕਾਰ ਨੂੰ ਔਰ ਸੈਂਟਰ ਸਰਕਾਰ ਨੂੰ ਇਹ ਦੱਸ ਦਿੱਤਾ ਹੈ ਕਿ ਅਸੀਂ ਤੁਹਾਡਾ ਤਖਤ ਬਦਲ ਦਿਆਂਗੇ। ਕਿਸਾਨ ਮਰਦੇ ਨੇ, ਮਰੀ ਜਾਣ, ਸਾਡੇ ਸਿਰ ਤੇ ਕੋਈ ਫਰਕ ਨਹੀਂ, ਪਰ ਹੁਣ ਫਰਕ ਪਾ ਕੇ ਛੱਡਾਂਗੇ। ਧਰਤੀ ਧੱਕ ਦਿਆਂਗੇ ਵੀ ਬੇਨਤੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਮੈਂ ਨਰਿੰਦਰਪਾਲ ਸਿੰਘ ਜਤਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਡਿਸਟ੍ਰਿਕਟ ਮੀਤ ਪ੍ਰਧਾਨ ਫਿਰੋਜ਼ਪੁਰ। ਅੱਜ ਸਾਡਾ ਰੇਲ ਦੇ ਉੱਤੇ ਰੇਲਾਂ ਘੇਰ ਕੇ ਬੈਠੇ ਹਾਂ। 18 ਤਰੀਕ ਦਾ ਐਲਾਨ ਹੋਇਆ ਸੀ ਸਾਰੀਆਂ ਜਥੇਬੰਦੀਆਂ ਵੱਲੋਂ, ਖਾਸ ਕਰਕੇ ਪੰਜਾਬ 'ਚ, ਹਰਿਆਣੇ 'ਚ ਹੋਰ ਬਾਕੀ ਇੰਡੀਆ ਦੇ ਵਿੱਚ ਟਰੈਕਟਰ ਮਾਰਚ ਹੋਣੇ ਆ। ਅੱਜ ਜਿਹੜਾ ਪੰਜਾਬ ਦੇ ਵਿੱਚ ਸਾਰਾ ਪੰਜਾਬ ਸੀਲ ਕਰਤਾ ਜਥੇਬੰਦੀਆਂ ਨੇ, ਕਿਉਂਕਿ ਜੋ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਇੱਧਰ ਸ਼ੰਭੂ ਦੇ ਉੱਤੇ ਜਿਹੜੇ ਸਾਡੇ ਕਿਸਾਨ ਮਜ਼ਦੂਰ ਸਾਰੇ ਵੀਰ ਜਦੋਂ ਹੀ ਦਿੱਲੀ ਨੂੰ ਜਾਣ ਨੂੰ ਇਹ ਥੁੱਕ ਕੇ ਚੱਟਣ ਵਾਲੀ ਸਰਕਾਰ ਬੀਜੇਪੀ ਦੀ, ਇਹਨਾਂ ਕਿਹਾ ਟਰੈਕਟਰ ਟਰਾਲੀਆਂ ਤੋਂ ਸਾਨੂੰ ਡਰ ਆਉਂਦਾ ਤਾਂ ਤੁਸੀਂ ਤੁਰ ਕੇ ਚੱਲ ਜਾਓ। ਜਦੋਂ ਹੁਣ ਸਾਡੇ ਕਿਸਾਨ ਤੁਰ ਕੇ ਜਾਣ ਲੱਗੇ ਤੇ ਕਿੰਨੇ ਗੋਲੇ ਮਾਰ ਕੇ ਕਈ ਕਿਸਾਨਾਂ ਦੀ ਅੱਖਾਂ ਨਿਕਲ ਗਈਆਂ। ਐਸ ਤਿੰਨਾਂ ਵਾਰੀਆਂ ਦੇ ਵਿੱਚ 26 ਕਿਸਾਨ ਜਿਹੜੇ ਫੱਟੜ ਹੋਏ ਪਏ ਨੇ, ਇੱਕ ਦੋ ਦੀਆਂ ਅੱਖਾਂ ਚਲੇ ਗਈਆਂ, ਇੱਕ ਦਾ ਅੱਜ ਸਲਫਾਸ ਖਾ ਲਈ ਉਹਨੇ ਮੋਦੀ ਤੋਂ ਦੁਖੀ ਹੋ ਕੇ, ਉਹ ਵੀ ਅੱਜ ਚੜ੍ਹਾਈ ਕਰ ਗਿਆ ਪਟਿਆਲੇ। ਸੋ ਇਹ ਸਾਰਾ ਕੁਝ ਮੋਦੀ ਦੇ ਉੱਤੇ ਠੋਸ ਰਹੇ ਅਸੀਂ, ਇਹਦਾ ਨਿਆਂ ਲੈ ਕੇ ਛੱਡਾਂਗੇ। ਚਾਹੇ ਸਾਨੂੰ ਬੀਜੇਪੀ ਅੱਜ ਦੇ ਦੇ, ਚਾਹੇ ਕੱਲ੍ਹ ਦੇ ਦੇ, ਪੰਜਾਬ ਦੇ ਯੋਧੇ ਨੇ ਕਿਸਾਨ ਤੇ ਮਜ਼ਦੂਰ, ਇਹ ਜਿੰਨਾ ਚਿਰ ਅਸੀਂ ਆਪਣੀ ਹੱਕੀ ਮੰਗਾਂ ਲੈਂਦੇ ਨਹੀਂ, ਓਨਾ ਚਿਰ ਇਹ ਛੱਡ ਕੇ ਨਹੀਂ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ।
ਤੋਂ ਘਾਹ ਨਹੀਂ ਖਤਮ ਕਰ ਸਕੇ, ਉਹ ਫਿਰ ਦੁਨੀਆ ਤੇ ਕੋਈ ਮਾਈ ਦਾ ਲਾਲ ਨਹੀਂ ਜੰਮਿਆ ਜਿਹੜਾ ਪੰਜਾਬ ਦੀ ਧਰਤੀ ਤੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਰੇਲ ਰੋਕੋ ਪ੍ਰੋਗਰਾਮ 12 ਤੋਂ ਲੈ ਕੇ 3 ਵਜੇ ਤੱਕ ਸਾਰੇ ਪੰਜਾਬ ਦੇ ਵਿੱਚ ਜਿਹੜੀ ਸਰਕਾਰ, ਮੋਦੀ ਸਰਕਾਰ ਨੇ ਮੰਗਾਂ ਮੰਨੀਆਂ ਸੀ ਜਿਹੜੀਆਂ ਨਾ ਲਾਗੂ ਕਰਨ ਦੇ ਵਿਰੋਧ ਵਿੱਚ 12 ਮੰਗਾਂ ਸੀਗੀਆਂ, ਉਹਦੇ ਵਿਰੋਧ ਦੇ ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਚੱਕਾ ਜਾਮ ਕੀਤਾ ਗਿਆ। ਸਿਰਫ 12 ਤੋਂ 3 ਘੰਟੇ ਸੰਕੇਤਕ ਧਰਨਾ ਲਾਇਆ ਗਿਆ। ਕਿਉਂਕਿ ਦੂਸਰੇ ਬੰਨੇ ਵੇਖੀਏ, ਆਪਣੇ ਸਾਡਾ ਜਰਨੈਲ ਜਗਜੀਤ ਸਿੰਘ ਡੱਲੇਵਾਲ ਅੱਜ 23 ਦਿਨ ਹੋ ਗਏ ਨੇ ਤਕਰੀਬਨ ਉਹਨੂੰ ਭੁੱਖ ਹੜਤਾਲ ਤੇ ਬੈਠੇ ਨੂੰ, ਸਰਕਾਰ ਦੇ ਕੰਨਾਂ ਵਿੱਚ ਜੂੰ ਨਹੀਂ ਸਰਕਦੀ, ਉਹਦਾ ਹਾਲ ਚਾਲ ਨਹੀਂ ਪੁੱਛਿਆ। ਇੱਕ ਸੈਂਟਰ ਨੇ ਆਪਦਾ ਇੱਕ ਜੂਨੀਅਰ ਅਧਿਕਾਰੀ ਜਾ ਕੇ ਮਾੜਾ ਜਿਹਾ ਪੁੱਛ ਕੇ ਵਾਪਸ ਆ ਗਏ ਨੇ। ਪਰ ਜੇ ਉਸ ਨੂੰ ਕੁਝ ਹੋ ਜਾਂਦਾ ਹੈ, ਉਹਦੀ ਜਾਨ ਤੇ ਕੋਈ ਨੌਬਤ ਆ ਜਾਂਦੀ ਹੈ, ਤੇ ਅੱਜ ਤਾਂ ਸਿਰਫ 3 ਘੰਟੇ ਦਾ ਸਾਰੇ ਪੰਜਾਬ ਦੇ ਵਿੱਚ ਲਗਾਤਾਰ ਚੱਕਾ ਜਾਮ ਹੋਵੇਗਾ ਤੇ ਲੰਮੇ ਸਮੇਂ ਲਈ ਇਹ ਜਾਮ ਕੀਤਾ ਜਾਵੇਗਾ। ਧੰਨਵਾਦ ਜੀ।